ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹਗ਼ੜ ਸਾਹਿਬ ਇਲੈਕਟ੍ਰੋਨਿਕ ਮੀਡੀਆ ਕਲੱਬ ਦੀ ਹਲਕਾ ਬਸੀ ਪਠਾਣਾ ਦੀ ਇੱਕ ਮੀਟਿੰਗ ਹੋਈ ਸੀ, ਜਿਸ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਵੀ ਵਿਚਾਰਾਂ ਕੀਤੀਆਂ ਗਈਆਂ ਤੇ ਜਿਹੜੀਆਂ ਕਿ ਪੱਤਰਕਾਰਾਂ ਨੂੰ ਕੋਈ ਸਮੱਸਿਆ ਆਉਂਦੀ ਸੀ, ਉਹ ਤੇ ਵਿਚਾਰ ਚਰਚਾ ਕੀਤੀ ਗਈ ਤੇ ਸਰਬਸੰਮਤੀ ਨਾਲ ਚੋਣ ਵੀ ਕੀਤੀ ਗਈ, ਜਿਸ ਵਿੱਚ ਜਿਹੜਾ ਕਿ ਲਲਿਤ ਸ਼ਰਮਾ ਨੇ, ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਤੇ ਸੀਨੀਅਰ ਮੀਤ ਪ੍ਰਧਾਨ ਪਾਰਸ ਗੌਤਮ ਨੂੰ ਚੁਣਿਆ ਗਿਆ। ਤੇ ਉਹਦੇ ਬਾਅਦ ਮੀਤ ਪ੍ਰਧਾਨ ਚੰਨਪ੍ਰੀਤ ਪਨੈਂਸਰ ਤੇ ਜਨਰਲ ਸੈਕਟਰੀ ਨਿਤਿਸ਼ ਗੌਤਮ, ਖਜ਼ਾਨਚੀ ਸਾਹਿਬ ਮੜਕਨ, ਸਕੱਤਰ ਸੰਦੀਪ ਅਰੋੜਾ ਤੇ ਸਲਾਹਕਾਰ ਗਗਨਦੀਪ ਸਿੰਘ ਆਨੰਦਪੁਰੀ ਤੇ ਜੁਆਇੰਟ ਸਕੱਤਰ ਰੀਸ਼ੂ ਗੌਤਮ ਨੂੰ ਜਿਹੜਾ ਕਿ ਸਰਬਸੰਮਤੀ ਨਾਲ ਚੁਣਿਆ ਗਿਆ ਤੇ ਜਿਹੜੀਆਂ ਪੱਤਰਕਾਰਾਂ ਦੀਆਂ ਸਮੱਸਿਆ ਸੀ, ਉਹ ਵਿਚਾਰੀਆਂ ਵੀ ਗਈਆਂ। ਇਹਦੇ ਵਿੱਚ ਇੱਕ ਇਹ ਵੀ ਮਤਾ ਪਾਸ ਕੀਤਾ ਗਿਆ, ਜੇ ਕੋਈ ਯੂਨੀਅਨ ਜਾਂ ਕਿਸੇ ਹੋਰ ਕਲੱਬ ਨਾਲ ਬੰਦਾ ਜੁੜਿਆ ਹੋਇਆ ਹੈ, ਤਾਂ ਉਹਨੂੰ ਕਿਸੇ ਜਾਣ ਵਾਸਤੇ ਕਿਸੇ ਨੂੰ ਰੋਕਿਆ ਨਹੀਂ ਜਾਊਗਾ ਤੇ ਹਰ ਇੱਕ ਪੱਤਰਕਾਰ ਨਾਲ ਜਿਹੜੇ ਮਿਲ ਕੇ ਖੜ ਸਕਦਾ ਤੇ ਪੱਤਰਕਾਰ ਦੀ ਆਵਾਜ਼ ਨੂੰ, ਜਿਹੜੀ ਕਿ ਪੱਤਰਕਾਰ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਉਹਦੇ ਵਿੱਚ ਇਕਜੁੱਟ ਹੋਣ ਦੀ ਵੀ ਜਿਹੜਾ ਕਿ ਮਤਾ ਪਾਸ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਟ੍ਰੋਨਿਕ ਮੀਡੀਆ ਫਤਿਹਗੜ੍ਹ ਸਾਹਿਬ ਤੋਂ ਸਤਿਕਾਰਯੋਗ ਪ੍ਰਧਾਨ ਰਾਜਿੰਦਰ ਭੱਟ ਜੀ ਅਤੇ ਸਤਿਕਾਰਯੋਗ ਹੋਰ ਮੈਂਬਰ ਸਾਹਿਬਾਨ ਤੇ ਹੋਰ ਪੱਤਰਕਾਰ ਜੋ ਅੱਜ ਇਸ ਮੌਕੇ ਉੱਤੇ ਪਹੁੰਚੇ ਨੇ ਤੇ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ। ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਤੇ ਬੱਸੀ ਪਠਾਣਾ ਤੋਂ ਪ੍ਰਧਾਨ ਦਾ ਅਹੁਦੇ ਤੇ ਮੈਨੂੰ ਨਿਯੁਕਤ ਕੀਤਾ ਗਿਆ ਹੈ ਤੇ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਤਿਹਗੜ੍ਹ ਇਲੈਕਟ੍ਰੋਨਿਕਲ ਮੀਡੀਆ ਦੀ ਇੱਕ ਵਿਸ਼ੇਸ਼ ਮੀਟਿੰਗ ਹੋਈ ਹੈ ਬੱਸੀ ਪਠਾਣਾ ਵਿਖੇ, ਜਿੱਥੇ ਕਿ ਅਲੱਗ-ਅਲੱਗ ਮੁੱਦਿਆਂ ਤੇ ਵੀ ਗੱਲ ਕੀਤੀ ਗਈ ਹੈ ਤੇ ਵਿਸ਼ੇਸ਼ ਤੌਰ ਤੇ ਇਲੈਕਟ੍ਰੋਨਿਕ ਮੀਡੀਆ ਤੋਂ ਸਾਡੇ ਸਾਰੇ ਮੈਂਬਰ ਸਾਹਿਬਾਨ ਪਹੁੰਚੇ ਨੇ ਤੇ ਸਾਡੇ ਪ੍ਰਧਾਨ ਰਜਿੰਦਰ ਭੱਟ ਜੀ, ਅਸੀਂ ਉਹਨਾਂ ਦਾ ਆਇਆਂ ਦਾ ਸਵਾਗਤ ਕਰਦੇ ਹਾਂ, ਜਿਨ੍ਹਾਂ ਨਾਲ ਬੈਠ ਕੇ ਅਸੀਂ ਵਿਚਾਰਧਾਰਾ ਸਾਂਝੀ ਕੀਤੀ ਤੇ ਅੱਜ ਉਹਨਾਂ ਨੇ ਸਭ ਨੂੰ ਆਪਣੇ ਅਹੁਦੇ ਦਿੱਤੇ ਨੇ। ਸਭ ਤੋਂ ਪਹਿਲਾਂ ਲਲਿਤ ਸ਼ਰਮਾ ਜੀ ਨੂੰ, ਜੋ ਕਿ ਪ੍ਰਧਾਨ ਲਗਾਇਆ ਗਿਆ ਬੱਸੀ ਇਲੈਕਟ੍ਰੋਨਿਕਲ ਮੀਡੀਆ ਦਾ, ਤੇ ਮੈਨੂੰ ਸੀਨੀਅਰ ਮੀਤ ਪ੍ਰਧਾਨ ਦਾ ਮੌਕਾ ਦਿੱਤਾ ਹੈ ਤੇ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਤੇ ਸਾਡੇ ਭਰਾ ਸਾਰੇ ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਗਗਨ ਆਨੰਦਪੁਰੀ ਜੀ, ਜੋ ਕਿ ਮੀਡੀਆ ਐਡਵਾਈਜ਼ਰ ਲਗਾਏ ਗਏ ਨੇ, ਤੇ ਵਾਈਸ ਪ੍ਰਧਾਨ ਲਗਾਏ ਨੇ ਚੰਨਪ੍ਰੀਤ ਪਨੇਸਰ ਜੀ ਤੇ ਨੀਤਿਸ਼ ਗੌਤਮ ਜੀ ਤੇ ਆਪਣੇ ਸਾਹਿਬ ਮੜਕਨ ਤੇ ਰਿਸ਼ੂ ਗੌਤਮ ਜੀ, ਸਾਰਿਆਂ ਨੂੰ ਵਧੀਆ ਅਹੁਦਿਆਂ ਨਾਲ ਨਵਾਜਿਆ ਗਿਆ ਤੇ ਬੜੀ ਖੁਸ਼ੀ ਦੀ ਗੱਲ ਹੈ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਵਧੀਆ ਅਸੀਂ ਲਗਨ ਮਿਹਨਤ ਨਾਲ ਆਪਣੇ ਮੀਡੀਆ ਦਾ ਨਾਮ, ਬੱਸੀ ਪਠਾਣਾ ਦਾ ਨਾਮ ਵਧੀਆ ਪੰਨੇ ਤੇ ਰੌਸ਼ਨ ਕਰਾਂਗੇ। ਧੰਨਵਾਦ ਜੀ।